ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆ ਦਿਨ ਬੁੱਧਵਾਰ ਤੇ ਆਏ ਆਪਾਂ ਟਰੈਕਟਰ ਮੰਡੀ ਤੇ ਤਲਵੰਡੀ ਸਾਬੋ। ਤੇ ਬਹੁਤ ਟਾਈਮ ਬਾਅਦ ਮੰਟੀ ਸ਼ਰਮਾ ਵੀਡੀਓ ਪਾ ਰਹੇ ਹਾਂ ਤੇ ਕੰਮਕਾਰ 'ਚ ਬਿਜੀ ਸੀ ਥੋੜੇ ਜੇ, ਤੇ ਹੁਣ ਵਿਹਲੇ ਹੋਏ ਆ, ਰੈਲੇ ਹੋ ਗਏ ਹੁਣ। ਤੇ ਸ਼ਰਮੇ ਨਾਲ ਗੱਲ ਕਰਾਉਣਾ ਅੱਜ ਤੁਹਾਡੇ ਨਾਲ।
ਇੱਕ ਕਰਾਉਂਦੇ ਆ ਸ਼ਰਮੇ ਨਾਲ ਗੱਲ। ਹੋਰ ਸ਼ਰਮਾ ਜੀ, ਕੀ ਹਾਲ ਹੈ?
ਕੋਈ ਸ਼ਰਮਾ ਜੀ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਜੀ।
ਵਧੀਆ ਬਾਈ, ਹੋਰ ਠੀਕ ਹੋ
ਵਧੀਆ।
ਬਾਈ?
ਓਕੇ ਜਮਾ, ਤੂੰ ਦੱਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਆ ਬਾਈ, ਤੇ ਦੋ ਟਰੈਕਟਰ ਦਾ ਬਾਈ ਦੇ ਆ, ਬਾਕੀ ਟਰੈਕਟਰ ਬਾਈ ਕੁਲਵਿੰਦਰ ਦੇ ਮਲੋਟ ਵਾਲੇ ਦੇ ਹੋਣਗੇ। ਤੇ ਉਹ ਮੱਲਣ,
ਰਾਜੇ ਮੱਲਣ ਵਾਲੇ ਮੱਲਣ ਵਾਲਾ ਰਾਜਾ ਬਾਈ,
ਰਾਜਾ ਮੰਨਣ ਵਾਲਾ।
ਤੇਰਾ ਨਾਂ ਨਹੀਂ ਚੱਲਦਾ, ਤੇਰੇ ਮੁੰਡੇ ਦਾ ਵਾਧੂ ਚੱਲਦਾ।
ਰਾਜਾ ਨਾਮ ਮੇਰਾ।
ਇਹਦਾ ਰਾਜਾ ਮੁੰਡਾ ਇਹਦਾ ਬੇਅੰਤ ਆ, ਆਪਣਾ ਦੋਸਤ ਆ, ਭਰਾ ਤੇ ਵੀ ਆਪਣਾ ਹੀ ਆ। ਤੇ ਕੋਸ਼ਿਸ਼ ਕਰਾਂਗੇ ਜਾਇਜ਼ ਜਿਹੇ ਰੇਟ ਦੱਸਣ ਦੀ, ਠੀਕ ਹੈ ਗੱਲ। ਇਹਨਾਂ ਨੇ ਮਾੜਾ ਕਮੈਂਟ ਕਰਨਾ ਕਰ ਲਿਆ ਕਰੋ। ਅਗਲੀ ਵੀਡੀਓ 'ਚ ਮੈਂ ਮੈਂ ਨਾਂ ਦੱਸੂਗਾ ਇੱਕ ਬੰਦੇ ਦਾ ਤੇ ਉਹਨੂੰ ਪੁੱਛਾਂਗੇ ਆਪਾਂ ਕਿ ਤਕਲੀਫ ਕੀ ਹੈ ਤੈਨੂੰ,
ਹਾਂ ਜ਼ਰੂਰ।
ਹਾਂ, ਸਹੀ ਗੱਲ ਹੈ।
ਠੀਕ ਹੈ ਨਾ ਗੱਲ। ਜੇ ਕੋਈ ਗੱਲਬਾਤ ਹੈ ਤਲਵੰਡੀ ਆ ਜਾ।
ਹਾਂ,
ਸਭ ਤੋਂ ਪਹਿਲਾਂ ਬਾਈ ਜੀ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਟਰੈਕਟਰ। ਠੀਕ ਹੈ, ਟਾਇਰ ਹੈਗੇ ਆ ਬਾਈ ਪਿਛਲੇ ਪਚੱਤਰ ਅੱਸੀ ਪਚਾਸੀ ਅੱਸੀ ਪਚਾਸੀ ਪੈਸੇ ਹੈਗੇ ਆ, ਡੰਡਾ ਪੱਟੀ ਛਤਰੀ ਸਭ ਕੁਛ ਨਾਲ ਆ, ਸਾਰਾ ਰੀਜਨਲ ਆ। ਟਰੈਕਟਰ ਸੋਹਣਾ ਬਹੁਤ ਆ ਬਾਈ। ਗੇਅਰਿੰਗ ਦਾ ਕਿਵੇਂ ਆ ਬਾਈ ਗਾਜਰ?
ਚੰਗਾ ਵੀਰੇ ਗੇਰੀ।
ਓਕੇ ਨਾ?
ਹਾਂ ਹਾਂ ਵਧੀਆ ਗੇਰੀ।
ਅੱਛਾ, ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ, ਤੀਹ ਤਾਂ ਢਾਈ ਦੇ ਯਾਰ।
ਹੂੰ
ਬਾਈ ਜਿਹਨਾਂ ਤੂੰ ਮਰਜ਼ੀ ਕਰ ਲਈ।
ਨਹੀਂ ਐ ਨਹੀਂ, ਮਰਜ਼ੀ ਨਹੀਂ ਕਰਨੀ ਯਾਰ, ਵੀਡੀਓ ਬਣੀ ਜਾਂਦੀ ਆ।
ਚਾਰ ਕੁ ਲੱਖ ਦਾ ਦੇ ਦੇਣਾ, ਬਾਕੀ ਮੌਕੇ ਤੇ ਕਰ ਲਾਂਗੇ ਬਾਈ।
ਤਿੰਨ ਲੱਖ ਨੱਬੇ ਹਜ਼ਾਰ ਕਹਿੰਦਾ ਲੈ ਜੀ, ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ।
ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ ਦਾ ਸਵਰਾਜ।
ਆ ਗਿਆ ਬਾਈ ਜੀ, ਗਿਆਰਾਂ ਮਾਡਲ
ਅੱਗੇ ਆ ਗਿਆ ਅਰਜਨ।
ਗਿਆਰਾਂ ਮਾਡਲ ਅੱਜ ਕੋਕਾ ਪੀਸੀ ਆ ਬਾਈ, ਚਾਰੇ ਪਾਸੇ ਫੁੱਲਰ ਦਿਖਾ ਦੇ।
ਠੀਕ।
ਇਹਦਾ ਮੇਰਾ ਕੀ ਕਰਦਾ ਜੀ, ਚਾਰੇ ਟਾਇਰ ਪਤਾ ਕੀ ਗੱਲ ਆ, ਟਰੈਕਟਰ ਦੇ ਸਾਰੇ ਟਾਇਰ ਕੰਪਰਾ ਦੋਵਾਂ ਪਿੱਛੇ ਕਰਿਆ ਹੁੰਦਾ ਬਾਈ, ਹੈਗਾ ਪੰਜਾਬ ਨੰਬਰ ਬਾਈ, ਲੋਨ ਫਾਈਨੈਂਸ ਤੇ ਬਈ ਹੋ ਜੂਗਾ, ਪੁਰਾਣਾ ਚ ਕੱਟਿਆ ਜਾਊਗਾ, ਡੰਡਾ ਫੱਟੀ ਹੋ ਜੂਗਾ, ਛੇਤੀ ਸਾਰਾ ਰੀਜਨਲ ਵਾਲਾ ਕੋਈ ਦਿੱਕਤ ਦੀ ਗਾਰੰਟੀ ਆ, ਚਲਾ ਕੇ ਬਾਅਦ ਚ ਕੋਈ ਦਿੱਕਤ ਨਹੀਂ, ਠੀਕ ਆ। ਤਿੰਨ ਲੱਖ ਤੇ ਸੱਠ ਹਜ਼ਾਰ ਲਿਖੀ ਬੈਠਾ, ਕਿੰਨੇ ਪੈਸਿਆਂ ਦਾ ਬਾਈ?
ਹੂੰ
ਤਿੰਨ ਲੱਖ ਤੇ ਪੈਂਤੀ ਚਾਲੀ ਹਜ਼ਾਰ,
ਇਹ ਕੀ ਹੈ ਲੋਈ ਭੈਣ ਚੋ ਪੈਂਤੀ ਚਾਲੀ ਹਜ਼ਾਰ। ਇੱਕ ਗੱਲ ਕਰਦਾ ਤੂੰ ਮੇਰੇ ਨਾਲ ਨਾ ਬਾਈ, ਜਾ ਪਰੇ।
ਚਾਲੀ ਹਜ਼ਾਰ
ਤੀਹ ਹਜ਼ਾਰ ਦਾ ਟਰੈਕਟਰ ਲੈ ਜਾ ਬਾਈ, ਠੀਕ ਆ ਗੱਲ,
ਹੂੰ
ਦੋ ਤੀਹ ਦਾ, ਦੋ ਤੀਹ ਦਾ।
ਤੀਹ ਹਜ਼ਾਰ ਦਾ ਲੈ ਜਾ।
ਦੋ ਤਿੰਨ ਤੀਹ ਦਾ
ਚੱਲ ਠੀਕ ਆ ਭਰਾਵਾ, ਮਾਰੇਗਾ ਤੂੰ ਜਮੇ ਆਸ਼ਾ ਨਹੀਂ ਆ
ਚਲੋ ਹੀ ਮਾਰ ਦਿਓ ਮੈਨੂੰ।
ਅੱਗੇ ਆ ਗਿਆ
ਅੱਗੇ ਆ ਗਿਆ ਉਨਾਹਠ ਗਿਆਰਾਂ,
ਦੇ ਵਿੱਚ ਹੈਗਾ ਬਾਈ ਉਨਾਹਠ ਗਿਆਰਾਂ।
ਉਨਾਹਠ ਗਿਆਰਾਂ।
ਬਾਈ ਜੀ ਆਇਓ ਮਾੜਾ ਜਿਹਾ
ਲੈ ਬਾਈ, ਬਾਈ ਸਿੱਧੂ ਮੂਸੇ ਵਾਲੇ ਦੇ ਵਾਂਗੂ।
ਝੋਟਾ ਟਰੈਕਟਰ। ਹਾਂ, ਮੂਸੇ ਵਾਲੇ ਦਾ।
ਹਾਂ, ਝੋਟਾ ਟਰੈਕਟਰ ਆ, ਮੂਸੇ ਵਾਲੇ ਹੀ ਯਾਦ ਕਰਾਉਂਦਾ ਜਦੋਂ ਵੀ
ਨਵੇਂ ਟਾਇਰਾਂ 'ਚ ਆ ਭਰਾ ਮੇਰੇ ਸੋਲਾਂ ਵਾਲੇ।
ਵਧੀਆ ਛੇਤੀ
ਜਦੋਂ ਵੀ ਯਾਦ ਕਰਾਉਂਦਾ ਮੂਸੇ ਵਾਲੇ ਹੀ ਕਰਾਉਂਦਾ।
ਮੈਂ ਤੈਨੂੰ ਦਸ ਮਿੰਟਾਂ ਨੂੰ ਫੋਨ ਕਰੂੰ ਵੀਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸ਼ਰਮਾ ਜੀ।
ਹੋਰ ਠੀਕ ਠਾਕ ਹੋ ਬਾਈ ਕੁਲਵਿੰਦਰ?
ਹੋਰ ਠੀਕ ਠਾਕ, ਵਧੀਆ ਪਰਿਵਾਰ ਠੀਕ ਹੈ ਜੀ?
ਇਹ ਆ ਬਾਈ ਆਪਣਾ ਦੋਸਤ ਕੁਲਵਿੰਦਰ ਆ ਆ ਮਲੋਟ ਵਾਲੇ ਭਰਾ ਆਪਣਾ, ਤੇ ਇਹਦੇ ਟਰੈਕਟਰ ਕੱਢਾਂਗੇ ਆਪਾਂ ਐਚ ਐਫ।
ਟਰੈਕਟਰ ਦੇ ਕੱਢੇਗਾ।
ਲੈ ਬਾਈ ਉਨਾਹਠ ਗਿਆਰਾਂ ਸਾਰਾ ਵਾਲਾ ਬਿਲਕੁਲ ਰੰਗ ਪੇਂਟ ਨਹੀਂ ਹੋਇਆ। ਠੀਕ ਹੈ ਗੱਲ ਵੀਰੇ। ਚੌਂਕੜਾ ਨਵਾਂ, ਪਿਛਲੇ ਨਵੇਂ ਆ, ਮੂਹਰਲੇ ਬਾਈ ਅੱਸੀ ਪਚੱਤਰ ਅੱਸੀ ਪੈਸੇ ਟਾਇਰ ਆ।
ਅੱਛਾ।
ਪੰਜਾਬ ਨੰਬਰ ਆ, ਪੰਜਾਬ ਮੋਗਾ ਦੋ ਪਚੱਤਰ ਤੱਕ।
ਮੋਗਾ ਨੰਬਰ ਹੈ ਜੀ।
ਕਿੰਨੇ ਦਾ ਵੀਰੇ?
ਢਾਈ ਲੱਖ ਦਾ ਦਿੱਤਾ ਜੀ।
ਕੰਮ ਕਰ ਰਿਹਾ ਕੁਛ। ਇੱਕੋ ਰੇਟ ਕਹੂੰਗਾ ਬਾਈ ਤੁਹਾਨੂੰ ਮੈਂ, ਇੱਕੋ ਰੇਟ ਕਹੂੰਗਾ ਦੋ ਲੱਖ ਤੇ ਚਾਲੀ ਹਜ਼ਾਰ ਦਾ, ਹਾਂ ਜਾਂ ਨਾ, ਯੈਸ ਨੋ।
ਸਹੀ ਬੋਲੇ ਸ਼ਰਮਾ ਜੀ, ਸਹੀ ਬੋਲੇ।
ਠੀਕ ਹੈ ਗੱਲ ਬਾਈ। ਧੱਕਾ ਤਾਂ ਬਾਈ ਉਸ ਤੋਂ ਬਾਅਦ ਦੇ ਵਿੱਚ ਹੈਗਾ ਸੋਨਾਲੀਕਾ ਵੀਰੇ ਸੱਤ ਸੌ ਪੰਜਾਹ, ਪਿਛਲੇ ਟਾਇਰ ਬਿਲਕੁਲ ਤਾਜ਼ੇ ਆ ਬਾਈ, ਮੂਹਰਲੇ ਬਾਈ ਅੱਸੀ ਪਚਾਸੀ ਪੈਸੇ ਟਾਇਰ ਆ, ਸਾਰਾ ਦਾ ਤਿਆਰ ਨੇ, ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਦੋ ਹਜ਼ਾਰ ਚਾਰ ਮਾਡਲ।
ਇਹ ਨੰਬਰ ਕਿੱਥੋਂ ਦਾ? ਪੰਜਾਬ ਨੰਬਰ ਆ ਬਾਈ, ਡੰਡਾ ਫੱਟੀ ਛਤਰੀ ਨਾਲ ਆ। ਠੀਕ ਹੈ ਤਲਵਿੰਦਰ, ਕਿੰਨੇ ਦਾ ਇਹ ਬਾਈ? ਕੀ ਰੇਟ ਲਿਖਿਆ?
ਇਹ ਤਾਂ ਪੈਂਹਠ ਹਜ਼ਾਰ ਲਿਖਿਆ ਜੀ,
ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਡਾ ਦਈਏ ਯਾਰ।
ਪੈਂਤੀ ਹਜ਼ਾਰ ਦਾ ਦੇ ਦਿਓ।
ਲੈ ਬਾਈ ਤੀਹ ਹਜ਼ਾਰ ਦਾ ਟਰੈਕਟਰ ਲੈ ਜਾਓ, ਦੋ ਲੱਖ ਤੇ ਤੀਹ ਹਜ਼ਾਰ ਦਾ। ਆਹ ਕਿਹਦਾ ਨਵਾਂ?
ਇਹ ਆਪਣਾ ਹੀ
ਆ ਵੀ ਸੱਤ ਯਾਰ ਜਮੀ ਨਵਾਂ ਲਈ ਫਿਰਦੇ ਹੋ ਬਾਈ। ਆ ਬਾਈ
ਵੀਹ ਮਾਡਲ ਆ ਜੀ।
ਛਤਰੀ ਛੁਤਰੀ ਚੰਗੀ ਲੱਗੀ ਆ ਬਾਈ ਇਹਦੀ।
ਸਾਰਾ ਕੁਝ ਚੱਲਦਾ ਜੀ, ਡੈਕ ਸੈਂਸਰ ਲੱਗੇ।
ਨਾਲ ਦੇ ਟਾਇਰ ਆ ਬਾਈ, ਟਾਇਰ ਨਾਲ ਦੇ ਆ।
ਹਾਂ, ਨਾਲ ਦੇ ਨਾਲ ਦੇ
ਪੰਜਾਬ ਨੰਬਰ ਆ ਬਾਈ ਜੀ, ਲੋਨ ਫੈਂਸ ਹੋ ਜੂਗਾ।
ਹੋ ਜੂਗਾ। ਅੱਠ ਨੌ ਸੱਤ ਅੱਠ ਸੌ ਘੰਟਾ ਚੱਲਿਆ ਹੈ।
ਅੱਠ ਸੌ ਘੰਟਾ ਚੱਲਿਆ, ਪਚਵੰਜਾ ਸਪੀਡ ਵਾਲਾ ਟਰੈਕਟਰ ਆ ਜੀ, ਇੱਕ ਸੌ ਸਤਾਰਾਂ ਪਾਵਰ ਮੈਕਸ ਟਰੈਕਟਰ ਆ ਜੀ। ਸਪੀਡ ਹੀ ਹੈ ਨਾ ਇਹ? ਤਿੰਨ ਆ, ਚਾਰ ਸਪੀਡ, ਚਾਰ ਸਪੀਡ।
ਨਹੀਂ ਜੀ ਨਹੀਂ, ਵੱਡੇ ਵੱਡੇ ਗੇਅਰ ਵਾਲਾ, ਫੋਰ ਸਪੀਡ, ਫੋਰ ਸਪੀਡ ਹੈ
ਲੈ ਵੀਰੇ ਚਾਰ ਸਪੀਡ ਟਰੈਕਟਰ ਆ ਇਹ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਦਾ ਬਾਈ, ਨਾਲ ਹੀ ਆ। ਪੁਰਾਣਾ ਕੱਟਿਆ ਜਾਊ, ਲੋਨ ਫੈਂਸ ਹੋ ਜੂ, ਟੀ ਟਵੰਟੀ ਥਰੂ। ਤੇ ਪਰੇ ਹੋ ਜਾ ਮਾੜਾ ਜਿਹਾ, ਮੈਥੋਂ ਵੀਡੀਓ ਬਣਾ ਲੈਣੇ, ਐਵੇਂ ਪਿੱਛੜਿਆ ਨਾ ਕਰੋ ਭਰਾਵਾ। ਠੀਕ ਆ ਗੱਲ ਬਾਈ, ਜਮਾ ਨਵਾਂ ਟਰੈਕਟਰ ਆ, ਜੇ ਕਿਸੇ ਨੇ ਲੈਣਾ ਹੋਇਆ ਦੱਸ ਦਿਓ।
ਪਹਿਲਾਂ ਵੀ ਮੰਨ ਕੇ ਚੱਲ ਅਠਾਈ ਤਰੀਕ ਅਠਾਈ ਤਰੀਕ ਨੂੰ ਪੰਜ ਪਹਿਲੇ ਪੰਜ
ਲਾਸਟ ਤੇ ਨੰਬਰ ਵੀ ਦਊਂਗਾ ਤੇ ਸਕਰੀਨ ਤੇ ਵੀ ਚੱਲੀ ਜਾਂਦਾ ਬਾਈ ਮੇਰਾ। ਕਿੰਨੇ ਦਾ ਬਾਈ? ਸਵਾ ਛੇ ਲੱਖ ਰੇਟ ਹੋ ਗਿਆ, ਪੰਜ ਲੱਖ ਕਿੰਨੇ ਦਾ?
ਪੂਰੇ ਛੇ ਲੱਖ ਦਾ ਜੀ।
ਪੰਜ ਲੱਖ ਨੱਬੇ ਹਜ਼ਾਰ ਕਹਿੰਦੇ ਨੇ ਬਾਈ। ਹੁਣ ਨਾ ਕੁਲਵਿੰਦਰ ਇੰਨਾ ਧੱਕਾ ਨਾ ਕਰ ਬਾਈ ਯਾਰ, ਨਹੀਂ ਪੰਜ ਦਾ ਮੈਂ ਪਾਉਂਗਾ ਕੁਛ ਹੀ ਕੁਛ ਹੀ ਹੋ, ਟਰੈਕਟਰ ਦਾ ਨਵਾਂ ਪੰਜ ਲੱਖ ਨੱਬੇ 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 ਪਚਾਨਵੇਂ ਕਹਿੰਦੇ, ਪਚਾਨਵੇਂ ਪਚਾਨਵੇਂ ਹਜ਼ਾਰ ਕਹਦੇ ਯਾਰ ਤੂੰ, ਪਚਾਨਵੇਂ ਕਹਿ ਨਾ, ਪਚਾਨਵੇਂ ਕਹਿ, ਪਚਾਨਵੇਂ ਪਚਾਨਵੇਂ ਕਹਿ।
ਨਹੀਂ ਨਹੀਂ ਧੱਕਾ ਜੀ, ਟਰੈਕਟਰ ਵੀ ਵੇਖ, ਟਰੈਕਟਰ ਵੀ ਵੇਖ, ਟਰੈਕਟਰ ਵੀ ਵੇਖ, ਮਾਡਲ ਹੀ ਇਕੱਲਾ ਵੀ ਹੈ। ਨਹੀਂ ਨਹੀਂ ਛੇ ਲੱਖ ਦਾ, ਛੇ ਚੋਂ ਮਾਨ ਤਾਨ ਕਰ ਦਾਂਗੇ, ਮਾਨ ਤੋਂ ਮਾਨ ਤਾਨ ਕਰ ਦਾਂਗੇ ਬਾਈ ਜੀ, ਮਾਨ ਤਾਨ ਕਰ ਦਾਂਗੇ ਆਪਾਂ ਆਏ ਬੰਦੇ ਦਾ। ਚੱਲ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਯਾਰ ਸ਼ਰਮਾ, ਯਾਰੀ ਆ ਤੇਰੇ ਨਾਲ।
ਲੈ ਬਾਈ ਨੱਬੇ ਹਜ਼ਾਰ ਦਾ ਲੈ ਜਾਓ, ਨੱਬੇ ਦਾ ਲੈ ਜਾਓ। ਲੈ ਵੀਰੇ ਇੱਕ ਹੋਰ ਦਿਖਾਉਣਾ, ਇੱਥੋਂ ਹੀ ਮਾਰ ਲੱਗ ਜਾਂਦੇ ਪਿਛਲੇ ਪਾਸੇ, ਪਿਛਲੀ ਵੀ ਨਾਲ ਦੀ ਹੈ ਰੇਟਰ ਦੇ, ਜਿਹੜੀ ਕੰਪਨੀ ਵੱਲੋਂ ਆਉਂਦੀ ਆ।
ਚੱਲ ਹੋ ਗਿਆ ਪਚਾਨਵੇਂ ਦਾ।
ਸਾਰਾ ਬਿਲਕੁਲ ਨਵਾਂ ਟਰੈਕਟਰ ਆ ਵੀਰੇ, ਸੋਹਣਿਆਂ ਦੇ ਟਾਇਰਾਂ ਦੇ ਵਿੱਚ।
ਟੈਂਕੀ ਗੇਅਰ ਆ। ਇਹਦਾ ਚੱਲਿਆ ਵੀ
ਇੱਕ ਸੌ ਅਠਾਸੀ, ਇੱਕ ਸੌ ਅਠਾਸੀ,
ਮੈਂ ਬਾਈ ਇੱਕ ਸੌ ਅੱਸੀ ਘੰਟੇ ਚੱਲਿਆ, ਬਸ ਹਾਰ ਪਾ ਕੇ ਲੈ ਜਿਓ। ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਆ, ਲੋਨ ਪੈਂਸ ਹੋ ਪੁਰਾਣਾ ਕੱਟੋ। ਕਿੰਨੇ ਦਾ?
ਸਾਢੇ ਸੱਤ ਲੱਖ।
ਸਵਾ ਸੱਤ ਲੱਖ ਰੁਪਏ।
ਨਹੀਂ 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 ਜੀ, ਇਹ ਵੀ ਨਹੀਂ। ਨਹੀਂ ਬਾ ਮਾਨਤਾ ਨਾ
ਕਿੰਨੇ ਦਾ? ਨਹੀਂ ਨਹੀਂ ਕਰ ਫਿਰ ਕਰ ਚਾਲੀ ਹਜ਼ਾਰ ਕਰ, ਮੈਂ ਪੈਂਤੀ ਬਾਈ ਰੱਖਣਾ
ਪੰਤਾਲੀ ਹਜ਼ਾਰ
ਚਾਲੀ ਹਜ਼ਾਰ ਦਾ ਦੇ।
ਸੱਤ ਲੱਖ
ਉਸ ਤੋਂ ਬਾਅਦ ਫੇਰ ਬਿਲਕੁਲ ਨਵਾਂ ਟਰੈਕਟਰ ਆ ਗਿਆ ਬਾਈ, ਬਾਈ ਮਾਡਲ ਆ, ਇਹ ਤੇ ਵੀ ਹਾਰ ਪਾ ਕੇ ਲੈ ਜਿਓ ਹਨਾ।
ਤਿੰਨ ਸੌ ਕੁਛ ਘੰਟੇ ਚੱਲਿਆ ਜੀ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆਈ, ਪੰਜ ਸੌ ਕੁਛ ਘੰਟੇ ਚੱਲਿਆ, ਚੇਪੀਆਂ ਜੀ ਹਜੇ ਵੀ ਲੱਗੀਆਂ ਪਈਆਂ ਬਾਈ ਇਹ ਤਾਂ। ਠੀਕ ਹੈ ਗੱਲ। ਛੇ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਬਾਈ ਮਾਡਲ ਆ ਬਾਈ। ਓਏ
ਮੁੰਡੇ ਉਸ ਜੀ
ਪੰਤਾਲੀ ਹਜ਼ਾਰ ਦਾ ਦੇ
ਤੀਹ ਹਜ਼ਾਰ ਦੇ,
ਨਾ, ਪੂਰੇ ਛੇ ਲੱਖ, ਪੂਰੇ ਛੇ ਲੱਖ ਦਾ ਲੈ ਜਾਓ।
ਪੰਦਰਾਂ ਹਜ਼ਾਰ ਦੇ ਜੀ। ਨਹੀਂ
ਪੂਰੇ ਛੇ ਲੱਖ
ਐ ਨਾ ਕੁਲਵਿੰਦਰ ਯਾਰ, ਮੈਂ ਇਹ ਡੰਡਾ ਫੱਟੀ ਛਤਰੀ ਨਾਲ ਆ ਬਾਈ, ਪੁਰਾਣਾ ਕੱਟਿਆ ਜਾਊ, ਲੋਨ ਫੈਂਸ ਹੋ ਜੂਗਾ।
ਬਾਹਲੇ ਥੋੜੇ ਜੀ, ਮਾਨਤਾ ਨਹੀਂ ਹੁੰਦਾ ਜੀ ਇਹ ਗੱਲ ਦਾ। ਆਪਾਂ ਰੇਟ ਹੀ ਪਰ ਇੰਨਾ ਵੀ ਆਪਣੇ ਤੋਂ ਲਿਜਾ ਕੇ,
ਠੀਕ ਹੈ ਗੱਲ।
ਆਪਣੇ ਤੋਂ ਲਿਜਾ ਕੇ ਲਾਂਭਾ ਨਹੀਂ ਆਉਂਦਾ, ਨਵਾਂ ਤਾਂ ਨਵਾਂ।
ਛੇ ਲੱਖ ਛੇ ਲੱਖ ਪੰਜ ਹਜ਼ਾਰ ਦਾ ਲੈ ਜਾਓ।
ਛੇ ਲੱਖ ਪੰਜ
ਇਹ ਵੀਰੇ ਇੱਕ ਤੁਹਾਨੂੰ ਤੋਹਫਾ ਦਿਖਾਵਾਂ, ਦੋ ਸੌ ਸੋਲਾਂ ਘੰਟੇ ਚੱਲਿਆ, ਸਤਾਰਾਂ ਮੰਨ ਨਾਲ ਦੇ ਟਾਇਰ ਆ, ਸਭ ਕੁਛ ਆ ਬਾਈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ।
ਦੋ ਸੌ ਸੋਲਾਂ।
ਨਾ ਟਰੈਕਟਰ ਦੇ ਮਗਰ ਛਤਰੀ ਆ, ਨਾ ਟਰੈਕਟਰ ਮਗਰ ਟਰਾਲੀ ਪਾਈ ਆ, ਨਾ ਹਲ ਪਾਏ ਆ, ਕੁਝ ਵੀ ਟਰੈਕਟਰ ਦੇ ਮਗਰ ਨਹੀਂ ਪਾਇਆ ਬਾਈ। ਜਮਾ ਨਵਾਂ, ਬਿਲਕੁਲ ਨਵਾਂ ਟਰੈਕਟਰ ਆ, ਦੋ ਸੌ ਸੋਲਾਂ ਘੰਟੇ ਚੱਲਿਆ, ਸਤਾਰਾਂ ਕਹੂੰਗਾ ਮੈਂ, ਦੋ ਸੌ ਸਤਾਰਾਂ ਘੰਟੇ ਚੱਲਿਆ, ਬਾਈ ਮਾਡਲ ਆ, ਤਿੰਨ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਕਿੱਥੇ ਆ ਕੁਲਵਿੰਦਰ, ਕਿੰਨੇ ਦਾ?
ਹਾਂਜੀ ਹਾਂਜੀ, ਸਵਾ ਤਿੰਨ ਲੱਖ ਦਾ ਜੀ।
ਇੱਕ ਮੈਂ ਤੁਹਾਨੂੰ ਹੋਰ ਦੱਸ ਦੇਣਾ ਬਾਈ,
ਹੂੰ
ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਮੈਂ, ਇੰਨੇ ਦਾ ਕੋਈ ਟਰੈਕਟਰ ਦੇ ਦੇ ਤਾਂ ਲੈ ਵੀ ਲਵਾਂਗੇ।
ਠੀਕ।
ਠੀਕ ਹੈ ਗੱਲ ਬਾਈ। ਆਹ ਕੰਡੀਸ਼ਨ ਹੋਵੇ, ਹਾਰ ਪਾ ਕੇ ਲੈ ਜਿਓ। ਤਿੰਨ ਲੱਖ, ਪੂਰੇ ਤਿੰਨ ਲੱਖ ਦਾ ਲੋਨ ਹੋ ਜਾਊਗਾ, ਤਿੰਨ ਲੱਖ ਦਸ ਹਜ਼ਾਰ ਦਾ ਵੀ ਹੋ ਸਕਦਾ, ਤਿੰਨ ਲੱਖ ਦਾ ਤਾਂ ਵੱਟ ਤੇ ਪਿਆ। ਠੀਕ ਹੈ ਗੱਲ। ਇੱਕੋ ਹੀ ਰੇਟ ਕਹੂੰਗਾ, ਯੈਸ ਜਾਂ ਨੋ, ਇਦੋਂ ਪੈਸਾ ਨਹੀਂ ਘਟਣਾ। ਤਿੰਨ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਲੈ ਜਾਓ। ਤੇਲ ਬ੍ਰੇਕਾਂ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਸਫਰ ਪਲੱਸ ਹੁੰਦਾ ਜਿਹੜਾ ਪਾਵਰ ਸਟੀਅਰਿੰਗ ਹੁੰਦਾ।
ਪਾਵਰ ਸਟੀਅਰਿੰਗ।
ਠੀਕ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ, ਭੋਲੂ ਤਲਵੰਡੀ ਸਾਬੋ ਵਾਲਾ। ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।